ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਨਵਨੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸਿਮਰਨਜੀਤ ਸਿੰਘ ਘੁੰਮਣ।
ਸੋ ਪ੍ਰੋਗਰਾਮ ਬੈਠਕ ਦੇ ਨਵੇਂ ਅਧਿਆਇ ਦੇ ਵਿੱਚ ਅੱਜ ਦਾ ਜਿਹੜਾ ਵਿਸ਼ਾ ਆ, ਉਹ ਹੈਗਾ ਆ afeem di kheti ਜਿਹੜੀ ਆ ਲੀਗਲਾਈਜ਼ ਕਿਉਂ ਨਹੀਂ ਹੋ ਸਕਦੀ। ਸੋ opium ਜਿਹਨੂੰ ਆਪਾਂ ਕਹਿ ਦਿੰਦੇ ਹਾਂ ਇੰਗਲਿਸ਼ ਦੇ ਵਿੱਚ ਤੇ Punjabi ਚ afeem. ਸੋ ਹਾਲ ਹੀ ਦੇ ਵਿੱਚ ਇੱਕ 4-5 ਦਿਨ ਦੀ ਗੱਲ ਹੈ ਕਿ ਆਪਣੇ Punjab ਵਿਧਾਨ ਸਭਾ ਦੇ ਵਿੱਚ ਇਹਦਾ ਮਸਲਾ ਸਰ ਛਿੜ ਗਿਆ। ਜਿਹੜੇ ਸਨੌਰ ਦੇ ਐਮਐਲਏ ਆ ਹਰਮੀਤ ਸਿੰਘ ਜੀ pathanmajra, ਉਹਨਾਂ ਨੇ ਆਪਣੇ ਐਗਰੀਕਲਚਰ ਮਿਨਿਸਟਰ ਜਿਹੜੇ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਨੇ ਸਵਾਲ ਕੀਤਾ ਸੀਗਾ। ਸੋ ਪਹਿਲਾਂ ਤਾਂ ਬੜਾ ਹੀ ਹਾਸੋਹੀਣਾ ਜਿਹਾ ਸਿਸਟਮ ਹੋ ਗਿਆ ਸਾਰਾ ਮਾਹੌਲ, ਲੇਕਿਨ ਬਾਅਦ ਵਿੱਚ ਇਹਦੇ ਤੇ ਕਾਫੀ ਦੇਰ ਚਰਚਾ ਜਿਹੜੀ ਹੈ ਚੱਲਦੀ ਰਹੀ ਹੈ।
ਜੇ ਮੈਮ ਹਿਸਟਰੀ ਵਿੱਚ ਇਹਦੀ ਗੱਲ ਕਰੀਏ, ਜਿਹੜਾ ਅਲੈਗਜ਼ੈਂਡਰ ਸਿਕੰਦਰ ਜਿਹਨੂੰ ਕਹਿੰਦੇ ਆ, ਉਹਨੇ ਇੰਡੀਆ ਦੇ ਵਿੱਚ ਇੰਟਰੋਡਕਸ਼ਨ afeem ਦੀ, opium ਦੀ ਉਹ ਲੈ ਕੇ ਆਏ ਸੀਗੇ, ਹਨਾ।
ਹੂੰ ਹੂੰ
ਉਸ ਤੋਂ ਬਾਅਦ ਫਿਰ ਜੇ ਆਪਾਂ ਮੁਗਲ ਕਾਲ ਦੀ ਗੱਲ ਕਰੀਏ ਤੇ ਅਕਬਰ ਦੇ ਟਾਈਮ ਤੇ ਵੀ, ਹੁਮਾਯੂੰ ਦੇ ਟਾਈਮ ਤੇ ਵੀ ਵੱਖਰੇ ਵੱਖਰੇ ਉਸ ਟਾਈਮ ਦੇ ਸੋਰਸਸ ਦੇ ਵਿੱਚ। ਹੁਮਾਯੂੰ ਹਾਂਜੀ ਹਾਂਜੀ ਹਾਂਜੀ
ਤੇ ਸਰ ਕਹਿੰਦੇ ਸੀ afeem ਖਾ ਕੇ ਸੁੱਤਾ ਰਹਿੰਦਾ ਹੁੰਦਾ ਸੀਗਾ, ਤਾਂ ਹੀ ਉਹ ਜ਼ਿਆਦਾਤਰ ਜਿੰਨੀਆਂ ਵੀ ਹਾਰਾਂ ਉਹਨੇ ਫੇਸ ਕੀਤੀਆਂ, ਉਹ ਇਸੇ ਨਸ਼ੇ ਕਰਕੇ ਕੀਤੀਆਂ।
ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਮੈਮ ਜਦੋਂ ਫਿਰ ਬ੍ਰਿਟਿਸ਼ ਰਾਜ ਆਉਂਦਾ ਆ ਤੇ ਉਹਦੇ ਵਿੱਚ ਤੇ ਉਹਨਾਂ ਨੇ ਮੋਨੋਪੋਲੀ ਕ੍ਰੀਏਟ ਕਰ ਲਈ ਹੈ ਨਾ ਇਹ 'ਚ।
ਹੂੰ ਹੂੰ ਸਰ, ਬ੍ਰਿਟਿਸ਼ਰਸ ਤੋਂ ਮੈਨੂੰ ਯਾਦ ਆਉਂਦਾ, ਮੈਂ ਤੁਹਾਨੂੰ ਦੱਸਦਾ ਕਿ ਸਭ ਤੋਂ ਜਿਹੜਾ ਇਹਦਾ ਨੇਟਿਵ ਹੈਗਾ ਨਾ afeem ਦਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਜੀਨ ਪੂਲ ਸੈਂਟਰ ਆ ਜਿਹੜਾ, ਉਹ ਹੈਗਾ ਟਰਕੀ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਟਰਕੀ।
ਤੇ ਟਰਕੀ ਤੋਂ ਤੇ ਬਾਕੀ ਜਦੋਂ ਅਰਬ ਟਰੈਵਲਰਸ ਨੇ ਇੱਧਰ ਏਸ਼ੀਆ ਦੇ ਵਿੱਚ ਆਉਣਾ ਸ਼ੁਰੂ ਕੀਤਾ ਸੀ, ਤੇ ਉਹ ਪਹਿਲੀ ਵਾਰੀ ਚਾਈਨਾ ਦੇ ਵਿੱਚ ਉਹ afeem ਲੈ ਕੇ ਆਏ ਸੀ।
ਹੂੰ ਹੂੰ ਠੀਕ ਹੈ ਮੈਮ, ਠੀਕ ਹੈ।
ਤੇ ਉਦੋਂ ਚਾਈਨਾ ਦੇ ਵਿੱਚ ਨਾ ਸਰ, ਚਾਈਨਾ ਉਦੋਂ ਹੀ ਬੜੀ ਵਧੀਆ ਇਕਨੋਮੀ ਹਨ, ਮਨਾਰਕੀ ਸੀ ਚਾਈਨਾ ਦੇ ਵਿੱਚ, ਤੇ ਮਤਲਬ ਉੱਥੋਂ ਦੇ ਜਿਹੜੇ ਲੋਕ ਸੀ ਨਾ, ਉਹਨੂੰ ਬੜੀ ਲਿਮਟਿਡ ਕੁਆਂਟੀਟੀ ਦੇ ਵਿੱਚ ਯੂਜ਼ ਕਰਦੇ ਸੀ, ਕਿਉਂਕਿ ਬੜਾ ਤੁਹਾਨੂੰ ਪਤਾ ਵਧੀਆ ਇੱਕ ਪੇਨ ਰਿਲੀਵਰ ਵੀ ਆ, ਹੈ ਨਾ, ਮਤਲਬ ਬੜੀਆਂ ਬੜੀਆਂ ਬਿਮਾਰੀਆਂ ਲੋਕਾਂ ਦੀਆਂ ਠੀਕ ਕਰਦਾ ਹੈ।
ਹੂੰ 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 ਅੱਛਾ। ਹੂੰ ਹੂੰ ਹਾਂਜੀ ਹਾਂਜੀ। ਹੂੰ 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 ਹੂੰ
ਬਟ ਉਹ ਹੋਇਆ ਕਿ ਜਦੋਂ ਨਾਰਥ ਅਮਰੀਕਾ ਦੇ ਵਿੱਚ ਤੰਬਾਕੂ ਦਾ ਨਸ਼ਾ ਜਿਹੜਾ ਬਹੁਤ ਜ਼ਿਆਦਾ ਹੋਇਆ ਨਾ ਪ੍ਰੈਵਲੈਂਟ, ਉਹ ਇੱਧਰ ਵੀ ਆ ਗਿਆ ਏਸ਼ੀਆ ਦੇ ਵਿੱਚ।
ਹਾਂਜੀ ਹਾਂਜੀ।
ਤੇ ਜਦੋਂ ਚਾਈਨਾ ਦੇ ਵਿੱਚ ਉਹ ਆਇਆ ਤੇ ਉਦੋਂ ਤੰਬਾਕੂ ਦੇ ਨਾਲ ਨਾਲ ਨਾ afeem ਦਾ ਨਸ਼ਾ ਵੀ ਸ਼ੁਰੂ ਹੋ ਗਿਆ, ਔਰ ਇੰਨਾ ਇੰਟੈਂਸ ਹੋ ਗਿਆ ਕਿ ਮਤਲਬ ਉੱਥੋਂ ਦੇ ਕਿੰਗਸ ਨੂੰ ਲੱਗਾ ਕਿ ਇਹਨੂੰ ਤੇ ਬੈਨ ਹੀ ਕਰਨਾ ਚਾਹੀਦਾ ਆ।
ਠੀਕ ਹੈ, ਠੀਕ ਹੈ, ਠੀਕ ਹੈ।
ਪਰ ਬੈਨ ਤੇ ਉਹਨਾਂ ਨੇ ਕੀ ਕਰਨਾ ਸੀਗਾ, ਉਹ ਮਤਲਬ ਇਸ ਚੀਜ਼ ਉਦੋਂ ਪੁਰਤਗੀਜ਼ ਸੀ, ਅਗਰ ਤੁਹਾਨੂੰ ਯਾਦ ਹੋਵੇ, ਅਰਾਊਂਡ 17th sanctuary ਦੇ ਸਟਾਰਟਿੰਗ ਦੇ ਉੱਤੇ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਪੁਰਤਗੀਜ਼ ਨੇ ਇਸ ਚੀਜ਼ ਦਾ ਨਾ ਮਤਲਬ ਉਹਨਾਂ ਨੂੰ ਲੱਗਾ ਕਿ ਯਾਰ ਮਤਲਬ ਇਹਨਾਂ ਨੂੰ ਇੰਨੀ ਐਡਿਕਸ਼ਨ ਆ ਇਹਨਾਂ ਲੋਕਾਂ ਨੂੰ, ਚਾਈਨੀਜ਼ ਨੂੰ।
ਹਾਂਜੀ ਹਾਂਜੀ। ਹੂੰ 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 ਹੂੰ
ਤੇ ਚਾਈਨਾ ਦਾ ਸਰ ਜੇ ਤੁਹਾਨੂੰ ਯਾਦ ਹੋਵੇ ਤੇ ਸਿਲਕ ਕਿੰਨਾ ਮਤਲਬ ਵਰਲਡ ਫੇਮਸ ਆ, ਸਿਲਕ ਹੋ ਗਿਆ, ਫਿਰ ਚਾਹ ਉਹਨਾਂ ਦੀ, ਫਿਰ ਪੋਰਸਲਿਨ।
ਹਾਂਜੀ ਮੈਮ, ਹਾਂਜੀ ਹਾਂਜੀ। ਹੂੰ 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 ਹੂੰ
ਸੋ ਇਹਨਾਂ ਦੇ ਗੁੱਡਸ ਦੀ ਨਾ ਯੂਰਪ ਦੇ ਵਿੱਚ ਬੜੀ ਡਿਮਾਂਡ ਸੀਗੀ।
ਹੂੰ ਹੂੰ ਹੂੰ
ਤੇ ਉਹਨਾਂ ਨੂੰ ਲੱਗਾ ਕਿ ਮਤਲਬ ਕਿਉਂਕਿ ਯੂਰਪ ਦੇ ਗੁੱਡਸ ਦੀ ਡਿਮਾਂਡ ਚਾਈਨਾ ਦੇ ਵਿੱਚ ਨਹੀਂ ਸੀ, ਜਿਹਦੇ ਕਰਕੇ ਨਾ ਮਤਲਬ ਬੈਲੈਂਸ ਆਫ ਟ੍ਰੇਡ ਜਿਹੜਾ ਚਾਈਨਾ ਦੀ ਫੇਵਰ 'ਚ ਸੀਗਾ ਬਹੁਤ ਜ਼ਿਆਦਾ।
ਠੀਕ। ਇੱਥੇ ਮੈਂ ਬੈਲੈਂਸ ਆਫ ਟ੍ਰੇਡ ਦਾ ਤੁਸੀਂ ਜ਼ਿਕਰ ਕੀਤਾ, ਮੈਂ ਆਪਣੇ ਆਡੀਅੰਸ ਨੂੰ ਪਹਿਲਾਂ ਇਹ ਦੱਸ ਦੇਣਾ ਚਾਹੁੰਦਾ ਕਿ ਬੈਲੈਂਸ ਆਫ ਟ੍ਰੇਡ ਇੱਕ ਬਹੁਤ ਨਾ ਟੈਕਨੀਕਲ ਟਰਮ ਜਿੱਦਾਂ ਆ ਜਾਂਦੀ ਹੈ।
ਟੈਕਨੀਕਲ ਟਰਮ।
ਬੈਲੈਂਸ ਆਫ ਟ੍ਰੇਡ ਵੇਖੋ ਉਹ ਹੁੰਦਾ ਜਿਹਦੇ ਵਿੱਚ ਜਦੋਂ ਕੋਈ ਕੰਟਰੀ ਆ, ਉਹਦੇ ਇੰਪੋਰਟਸ ਜ਼ਿਆਦਾ ਹੋ ਜਾਂਦੇ ਆ ਉਹਦੇ ਐਕਸਪੋਰਟਸ ਦੇ ਕੰਪੈਰੀਟਿਵਲੀ। ਜਿਵੇਂ ਕਿ ਕਹਿ ਲਓ ਜਿਹੜੀਆਂ ਚੀਜ਼ਾਂ ਆਪਾਂ ਬਾਹਰੋਂ ਮੰਗਾਉਂਦੇ ਆ ਉਹ ਜ਼ਿਆਦਾ ਹੋ ਜਾਂਦੀਆਂ ਨੇ ਰਾਦਰ ਦੈਨ ਕਿ ਜਿਹੜੀਆਂ ਆਪਾਂ ਬਾਹਰ ਭੇਜਦੇ ਆ। ਸੋ ਉਹਦੇ ਵਿੱਚ ਸਾਡਾ ਖਰਚਾ ਸਾਡਾ ਵੱਧ ਜਾਂਦਾ ਆ ਜਿਹੜਾ।
ਉਹ ਹੁੰਦਾ ਕਿਉਂ ਸੀ? ਕਿਉਂਕਿ ਜਦੋਂ ਚਾਈਨਾ ਤੋਂ ਗੁੱਡਸ ਉਹ ਲਿਆਉਂਦੇ ਸੀ ਤੇ ਉਹਨਾਂ ਨੂੰ ਪੇ ਜਿਹੜਾ ਕਰਨਾ ਪੈਂਦਾ ਸੀ ਚਾਈਨਾ ਨੂੰ, ਗੋਲਡ ਤੇ ਸਿਲਵਰ ਦੇ ਵਿੱਚ ਕਰਨਾ ਪੈਂਦਾ ਸੀ।
ਹਾਂਜੀ ਹਾਂਜੀ,
ਤੇ ਫਿਰ ਇਸੇ ਚੀਜ਼ ਦਾ ਫਾਇਦਾ ਬ੍ਰਿਟਿਸ਼ਰਸ ਨੇ ਵੀ ਉਠਾਇਆ ਤੇ ਬ੍ਰਿਟਿਸ਼ ਨੇ, ਜਿੱਦਾਂ ਦੇ ਤੁਸੀਂ ਸਟਾਰਟਿੰਗ ਦੇ ਵਿੱਚ ਕਿਹਾ ਕਿ ਉਹਨਾਂ ਨੇ ਇੱਕ ਮੋਨੋਪੋਲੀ ਕ੍ਰੀਏਟ ਕਰ ਲਈ।
ਬ੍ਰਿਟਿਸ਼ਰਸ ਨੇ। ਹਾਂਜੀ ਮੈਮ, ਮੋਨੋਪੋਲੀ ਕ੍ਰੀਏਟ। ਪਲੱਸ ਮੈਮ, ਇਹਦੇ ਵਿੱਚ ਇਹ ਵੀ ਸੀ ਕਿ ਉਹਨਾਂ ਦੀ ਜਿੱਦਾਂ opium ਵਾਰਸ ਵੀ ਉਸ ਟਾਈਮ ਤੇ ਹੋਈਆਂ ਸੀ, ਹਨਾ?
ਹਾਂ
ਦੋ opium ਵਾਰਸ ਵੀ ਹੋਈਆਂ। ਪਹਿਲੀਆਂ ਵਿੱਚ ਕੀ ਹੋਇਆ ਕਿ ਚਾਈਨਾ ਨੇ ਥੋੜ੍ਹੀਆਂ ਜਿਹੀਆਂ ਰਿਸਟ੍ਰਿਕਸ਼ਨਸ ਈਜ਼ ਆਊਟ ਕਰਤੀਆਂ ਸੀ, ਥੋੜ੍ਹੀਆਂ ਘਟਾਤੀਆਂ, ਪਰ ਸੈਕੰਡ, ਜਦੋਂ ਤੱਕ ਸੈਕੰਡ opium ਵਾਰ ਹੋਈ, ਉਦੋਂ ਚਾਈਨਾ ਨੇ ਬਿਲਕੁਲ ਹੀ ਟ੍ਰੇਡ ਨੂੰ ਕਰਤਾ ਸੀ, ਉਹਨਾਂ ਨੇ ਲੀਗਲਾਈਜ਼ ਕਰਤਾ ਸੀ ਇਹਦੇ ਟ੍ਰੇਡ ਨੂੰ।
ਹਾਂ ਹਾਂ। ਹੂੰ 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 ਕਿਉਂ ਇਹ opium ਵਾਰਸ ਵੀ ਕਿਉਂ ਹੋਈਆਂ? ਕਿਉਂਕਿ ਚਾਈਨਾ ਇੰਨਾ ਤੰਗ ਆ ਗਿਆ ਸੀਗਾ ਕਿ ਉੱਥੋਂ ਦੇ ਕਿੰਗਸ ਇਹਨੂੰ ਬੈਨ ਹੀ ਕਰ ਦਿੱਤਾ ਸੀ ਤੇ ਫਿਰ ਸਮਗਲਿੰਗ ਹੋਣ ਲੱਗ ਗਈ ਸੀਗੀ।
ਬੈਨ ਕਰ ਦੇਣਾ ਚਾਹੁੰਦੇ ਹਨ। ਹਾਂਜੀ ਮੈਮ।
ਮਤਲਬ ਉਹਦੀ ਜਿਹੜੀ ਸਭ ਤੋਂ ਜ਼ਿਆਦਾ ਹੋਈ ਆ, ਇੰਡੀਆ ਤੇ ਚਾਈਨਾ ਦੇ ਬਾਰਡਰਸ ਦੇ ਉੱਤੇ ਇਲੀਗਲ ਟ੍ਰੇਡ ਹੋਇਆ ਤੇ ਫਿਰ ਉਹਨੂੰ ਲੀਗਲਾਈਜ਼ ਕਰਨ ਵਾਸਤੇ ਜਿਹੜਾ ਹੈਗਾ ਬਾਅਦ ਵਿੱਚ opium ਵਾਰਸ ਹੋਈਆਂ।
ਹਾਂਜੀ ਹਾਂਜੀ ਮੈਮ। ਮੈਮ, ਉਹ ਲੀਗਲਾਈਜ਼ ਦੀ ਹੁਣ ਤੁਸੀਂ ਜਿੱਦਾਂ ਗੱਲ ਕੀਤੀ, ਹੁਣ ਅੱਜ ਦੀ ਡੇਟ 'ਚ ਵੇਖੋ, ਜੇ ਆਪਾਂ ਇੰਡੀਆ ਦੀ ਗੱਲ ਕਰੀਏ, ਹਨਾ, ਇੰਡੀਆ ਵਿੱਚ ਵੀ ਕੁਛ ਇਹੋ ਜਿਹੀਆਂ ਸਟੇਟਸ ਆ, ਖਾਸ ਕਰਕੇ ਕਿ ਐਮਪੀ ਹੋ ਗਿਆ, ਮੱਧ ਪ੍ਰਦੇਸ਼, ਰਾਜਸਥਾਨ ਹੋ ਗਿਆ, ਹਨਾ, ਯੂਪੀ ਦੇ ਕੁਝ ਪਾਰਟਸ ਆ ਜਿੱਥੇ ਕਿ ਅਜੇ ਵੀ ਇਹਦੀ ਜਿਹੜੀ ਕਲਟੀਵੇਸ਼ਨ ਆ ਲੀਗਲ ਆ, ਐਂਡ ਇਹਦੀ ਕਲਟੀਵੇਸ਼ਨ ਆ ਲੀਗਲ ਆ।
ਹੂੰ ਹੂੰ ਹੂੰ
ਪਲੱਸ ਜੋ Punjab ਆ ਆਪਣਾ, 1985 ਦੇ ਵਿੱਚ ਇੱਕ ਐਨਡੀਪੀਸੀ ਐਕਟ ਬਣਦਾ ਸੈਂਟਰਲ ਗਵਰਨਮੈਂਟ ਵੱਲੋਂ। 85 ਤੱਕ Punjab ਦੇ ਵਿੱਚ ਵੀ ਲੀਗਲ ਸੀ, ਪਰ 85 ਜਿਹੜਾ ਐਕਟ ਬਣਿਆ, ਉਹਨੇ ਇਹਨੂੰ ਇੱਕ ਕਰਤਾ, Punjab ਦੇ ਉੱਤੇ ਇੱਕ ਬੈਨ ਲਾਤਾ, ਕੰਪਲੀਟਲੀ ਬੈਨ ਲਾਤਾ ਕਿ Punjab ਦੇ ਵਿੱਚ ਇਹਦੀ ਖੇਤੀ ਹੁਣ ਅੱਗੇ ਨਹੀਂ ਹੋਊਗੀ।
ਹੂੰ ਹੂੰ। ਬੈਨ ਕਰਤਾ।
ਸੋ ਇਹਦੇ ਇਸ ਪਲੱਸ ਇਹ ਮੈਂ ਪਲੱਸ ਇੱਕ ਨਾ ਇੱਕ ਸੈਂਟਰਲ ਬਾਡੀ ਆ, ਸੈਂਟਰਲ ਬਿਊਰੋ ਆਫ ਨਾਰਕੋਟਿਕਸ, ਉਹੀ ਸਾਰਾ ਜੋ ਵੀ ਇਹਦਾ ਮੇਨਟੇਨੈਂਸ ਆ, ਜੋ ਵੀ ਇਹਦੀ ਦੇਖ ਰੇਖ ਆ, ਹਨਾ, ਉਹ ਸਾਰਾ ਉਹ ਕਰਦੇ। ਸੋ ਮੈਂ ਕਿਤੇ ਮੈਂ ਰੀਸੈਂਟਲੀ ਪੜ੍ਹਨ ਲਿਆ ਹਾਂ ਕਿ ਰਾਜਸਥਾਨ ਤੇ ਮੱਧ ਪ੍ਰਦੇਸ਼ ਦਾ ਜਿਹੜਾ ਕੰਬਾਈਨਡ ਆ, ਕੰਬਾਈਨਡ ਉਹਨਾਂ ਦਾ ਜਿਹੜਾ ਇਲੀਗਲ ਟ੍ਰੇਡ ਹੁੰਦਾ ਆ, ਉਹ 2000 ਕਰੋੜ ਦਾ ਆ ਇਸ ਟਾਈਮ, ਇਲੀਗਲ ਟ੍ਰੇਡ ਜਿਹੜਾ ਵਰਥ ਆ ਇਹਦੇ।
ਹੂੰ ਹੂੰ। ਅੱਛਾ। ਪਰ ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਮੀਨਸ Punjab ਦੇ ਵਿੱਚ ਜਿੱਥੇ ਆਲਰੇਡੀ ਮਤਲਬ ਲੋਕ ਇੰਨੇ ਜ਼ਿਆਦਾ ਸਿੰਥੈਟਿਕ ਡਰੱਗਸ ਲੈ ਰਹੇ ਆ, ਹਨਾ, ਉੱਥੇ ਫਿਰ ਅੱਗੋਂ ਆਪਾਂ afeem di kheti ਵੀ ਲੀਗਲਾਈਜ਼ ਕਰ ਦਈਏ ਤੇ ਕੀ ਤੁਹਾਨੂੰ ਲੱਗਦਾ ਹੈ ਕਿ ਇਹ ਚੀਜ਼ ਜਾਇਜ਼ ਹੋਏਗੀ, ਜਸਟੀਫਾਈਬਲ ਹੋਊਗੀ ਇਹ?
ਹਾਂਜੀ ਮੈਮ, ਹਾਂਜੀ। ਹੂੰ ਹੂੰ। ਮੈਮ, ਇਹਦੇ ਵਿੱਚ ਇਹ ਹੈ ਨਾ, ਵੇਖੋ, ਇੱਕ ਇਹਦੇ ਪ੍ਰੋਜ਼ ਐਂਡ ਕੌਨਸ ਤੇ ਦੋਵੇਂ, ਜਿਵੇਂ ਹਰ ਚੀਜ਼ ਦੇ ਪ੍ਰੋਜ਼ ਕੌਨਸ ਹੁੰਦੇ, ਇਹਦੇ ਵੀ ਪ੍ਰੋਜ਼ ਐਂਡ ਕੌਨਸ ਦੋਵੇਂ ਹੀ ਆ। ਹੁਣ ਜੇ ਆਪਾਂ ਇਹਦੇ ਬੈਨੀਫਿਟਸ ਦੀ ਵੇਖੋ ਇੱਕ ਤੇ ਗੱਲ ਕਰੀਏ, ਬੈਨੀਫਿਟਸ ਇਹ ਆ ਕਿ ਜੇ ਇੱਕ ਲਿਮਿਟਿਡ ਕੁਆਂਟੀਟੀ ਦੇ ਵਿੱਚ ਇਹਨੂੰ, ਹਨਾ, ਕੰਜ਼ਿਊਮ ਕੀਤਾ ਜਾਵੇ, ਫਿਰ ਤੇ ਇਹਦੇ ਜਿੱਦਾਂ ਆਪਾਂ ਮੈਂ ਕਈ ਕਈ ਚੀਜ਼ ਜਗ੍ਹਾ ਤੇ ਪੜ੍ਹਿਆ ਆ ਕਿ ਕੈਂਸਰ ਪੇਸ਼ੈਂਟਸ ਨੂੰ ਜਿਹੜੀ ਐਕਸੈਸ ਜਿਹੜੀ ਪੇਨ ਹੁੰਦੀ ਕਈ ਵਾਰੀ, ਉਹਨਾਂ ਦੀ ਇੱਕ ਪੇਨ ਰਿਲੀਵਰ ਦਾ ਕੰਮ ਕਰਦੇ ਆ।
ਹੂੰ। ਈਵਨ ਸਰ, ਜਿਹਨਾਂ ਨੂੰ ਪੈਰਾਲਾਈਸਿਸ ਵੀ ਹੁੰਦੀ ਉਹਨਾਂ ਨੂੰ।
ਪੈਰਾਲਾਈਸਿਸ ਉਹਨਾਂ ਦੀ ਵੀ।
ਹਾਂ
ਪਲੱਸ ਮੈਮ, ਉੱਦਾਂ ਵੀ ਜਿੱਦਾਂ ਆਪਾਂ ਰੋਜ਼ਮਰਰਾ ਦੀ ਜ਼ਿੰਦਗੀ 'ਚ ਜਿੱਦਾਂ ਕਹਿ ਦਿੰਦੇ ਆ ਕਿ ਕੋਲਡ ਕਫ ਲਈ ਨਾ ਇੱਕ ਮਤਲਬ ਐਜ਼ ਅ ਮੈਡੀਸਨ ਹੁੰਦੀ ਹੈ ਇਹ ਚੀਜ਼, ਹਨਾ।
ਹਾਂ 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 ਹਾਂ। ਹੂੰ
ਜਿਹੜਾ ਹੋਰ ਮੈਮ, ਪਲੱਸ ਇਹ ਆ ਕਿ ਜਿਹੜੇ ਇਹਦੇ ਹੁਣ ਹਾਰਮਫੁਲ ਜਿਹੜੀਆਂ ਇਹਦੇ ਨਾ ਰਿਲੇਟਡ ਚੀਜ਼ਾਂ ਨੇ ਜਿਹੜੀਆਂ ਹਾਰਮਫੁਲ ਆ, ਇੱਕ ਤੇ ਮੈਂ ਪਹਿਲੀ ਵੀ ਬਹੁਤ ਐਡਿਕਟਿਵ ਹੈ ਬਹੁਤ ਜ਼ਿਆਦਾ।
ਹੂੰ
ਦੂਜਾ ਹੁਣ ਇਹ ਜਿੱਦਾਂ ਤੁਸੀਂ ਸਿੰਥੈਟਿਕ ਡਰੱਗਸ ਦੀ ਗੱਲ ਕੀਤੀ, ਉਹ ਸਿੰਥੈਟਿਕ ਡਰੱਗਸ ਜਿਹੜੇ ਬਣਦੇ ਆ, ਸਮੈਕ ਆ, ਹਨਾ, ਹੀਰੋਇਨ ਆ, ਉਹਦੇ ਵਿੱਚ ਵੀ ਇਹਦਾ ਯੂਜ਼ ਹੁੰਦਾ ਹੈ, ਉਹਦੀ ਮੈਨੂਫੈਕਚਰ, ਉਹ ਬਣਾਉਣ ਦੇ ਵਿੱਚ।
ਹੂੰ ਹੂੰ। ਪਰ ਸਰ, ਮੈਨੂੰ ਯਾਦ ਹੈ ਇਹਦੇ ਵਿੱਚ ਮੇਰੇ ਖਿਆਲ harmeet Singh pathanmajra ਨੇ ਹੀ ਸ਼ਾਇਦ ਕੋਟ ਕੀਤਾ ਸੀਗਾ ਕਿ ਮਤਲਬ ਕੋਈ ਵੀ ਹਿਸਟੋਰੀਕਲ ਐਵੀਡੈਂਸ ਦੱਸ ਦਿਓ ਵੀ ਇਹਦੀ ਕੰਜ਼ੰਪਸ਼ਨ ਦੇ ਨਾਲ, afeem ਦੀ ਕੰਜ਼ੰਪਸ਼ਨ ਦੇ ਨਾਲ ਕੋਈ ਡੈਥ ਹੋਈ ਹੋਵੇ।
ਹਾਂਜੀ। ਹੂੰ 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 ਹੂੰ। ਕੋਈ ਡੈਥ ਹੋਈ, ਕੋਈ ਡੈਥ ਹੋਈ।
ਤੇ ਉਹਨਾਂ ਨੇ ਮਤਲਬ ਕੰਪੇਅਰ ਵੀ ਕੀਤਾ ਇੱਕ ਤਰ੍ਹਾਂ ਦਾ ਸਿੰਥੈਟਿਕ ਡਰੱਗਸ ਨੂੰ ਉਹਦੇ ਨਾਲ।
ਹੂੰ ਹੂੰ। ਹਾਂਜੀ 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 ਹਾਂਜੀ।
ਤੇ ਈਵਨ ਜਿਹੜੇ ਆਪਣੇ ਮਤਲਬ ਧਰਮਵੀਰ ਗਾਂਧੀ ਜਿਹੜੇ ਫਾਰਮਰ ਆਪ ਦੇ ਹੀ ਮੈਂਬਰ ਰਹੇ ਨੇ, ਉਹਨਾਂ ਨੇ ਵੀ, ਈਵਨ navjot sidhu ਨੇ ਬਹੁਤ ਵਾਰ ਇਸ ਚੀਜ਼ ਨੂੰ ਸਪੋਰਟ।
ਹਾਂਜੀ ਹਾਂਜੀ। ਹੂੰ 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 ਹੂੰ। ਉਹਨਾਂ ਨੇ ਵੀ ਕੀਤਾ, ਪਲੱਸ ਉਹਨਾਂ ਦੀ ਵਾਈਫ ਨੇ ਵੀ ਕਈ ਵਾਰੀ ਮੀਡੀਆ 'ਚ ਆ ਕੇ ਨਾ ਇਹ ਗੱਲ ਕੀਤੀ ਕਿ
ਹੂੰ ਹੂੰ ਹੂੰ। ਪਰ ਸਰ ਔਨ ਦਾ ਮਤਲਬ ਇੱਥੇ ਹੀ ਆਪਾਂ ਜੇ ਆਪਾਂ ਵੇਖੀਏ, ਜਿੱਦਾਂ ਸਪੋਰਟ ਆਪਾਂ ਕਰ ਲਈਏ ਮੰਨ ਲਓ ਲੀਗਲਾਈਜ਼, ਤੇ ਜੇ ਜਿਹੜੀਆਂ ਕੰਟਰੀਜ਼ ਹੈ ਜਿੱਦਾਂ ਅਫਗਾਨਿਸਤਾਨ, ਪਾਕਿਸਤਾਨ, ਜਿੱਥੇ ਆਲਰੇਡੀ ਹੈਗੇ ਆ ਇਹ ਚੀਜ਼ ਹਨਾ, ਤੇ ਉੱਥੇ ਫਿਰ ਇੰਨੀ ਜੀਡੀਪੀ ਗਰੋਥ ਕਿਉਂ ਨਹੀਂ ਹੋਈ?
ਹੂੰ ਹੂੰ। ਅਫਗਾਨਿਸਤਾਨ, ਪਾਕਿਸਤਾਨ, ਹਾਂਜੀ ਹਾਂਜੀ ਹਾਂਜੀ। ਹੂੰ। ਉਹ ਗੱਲ ਆ ਨਾ ਮੈਂ ਵੇਖੋ, ਕਿਉਂਕਿ ਕੱਲਾ ਆਪਾਂ ਇਹਨੂੰ ਇੱਕ ਉਹ ਫੈਕਟਰ ਨਹੀਂ ਲੈ ਸਕਦੇ ਕਿ ਹਾਂ ਜੇ ਇਹ ਚੀਜ਼ ਹੋਊਗੀ Punjab ਦੀ ਇਕਨੋਮੀ ਬਹੁਤ ਜ਼ਿਆਦਾ ਗਰੋ ਹੋ ਜਾਊਗੀ, ਹਨਾ।
ਹਾਂ, ਬਹੁਤ ਹੀ ਰੈਵਨਿਊ ਆਊਗਾ ਸਾਨੂੰ ਉਸ ਚੀਜ਼ ਤੋਂ।
ਹਾਂਜੀ ਹਾਂਜੀ ਹਾਂਜੀ, ਕਿਉਂਕਿ ਉਹ ਕੋਈ ਵੀ ਚੀਜ਼ ਆ ਉਹਦੇ ਦੋਵੇਂ ਸਾਈਡਸ ਹੁੰਦੀਆਂ, ਪਲੱਸ ਸਾਈਡ, ਨੈਗੇਟਿਵ ਸਾਈਡ, ਹਨਾ, ਉਹਦੇ ਦੋਵੇਂ ਆ। ਪਲੱਸ ਇਹ 'ਚ ਮੈਮ ਜੇ ਇਹਦੀ ਕਲਟੀਵੇਸ਼ਨ ਹੁੰਦੀ ਵੀ ਹੈ, ਇੱਕ ਫਾਰਮਰਸ ਨੂੰ ਲੈ ਕੇ ਬਹੁਤ ਵੱਡਾ ਇਸ਼ੂ ਆ। ਵੇਖੋ, ਜਿਹੜੀ ਸਟੇਟਸ ਦੇ ਵਿੱਚ ਇਹ ਕਲਟੀਵੇਸ਼ਨ ਇਹਦੀ ਹੁੰਦੀ ਆ, ਉਹ ਭਾਵੇਂ ਹਨਾ ਰਾਜਸਥਾਨ ਆ, ਮੱਧ ਪ੍ਰਦੇਸ਼ ਆ, ਯੂਪੀ ਆ, ਉਹਦੇ ਵਿੱਚ ਕੀ ਹੈ ਕਿ ਫਾਰਮਰਸ ਦੇ ਨਾ ਇੱਕ ਲਿਮਿਟ ਉਹਨਾਂ ਨੇ ਰੱਖੀ ਹੈ ਕਿ ਇੰਨੀ ਕੁਆਂਟੀਟੀ ਹੀ ਤੁਸੀਂ ਪ੍ਰੋਡਿਊਸ ਕਰਨੀ ਆ, ਤੇ ਜੇ ਉਹ ਲਿਮਿਟ ਤੋਂ ਕ੍ਰਾਸ ਕਰਦੇ ਆ ਜਾਂ ਲਿਮਿਟ ਤੋਂ ਪਿੱਛੇ ਰਹਿ ਜਾਂਦੇ ਆ, ਫਿਰ ਉਹਨਾਂ ਦਾ ਲਾਇਸੈਂਸ ਕੈਂਸਲ ਹੋਣ ਦਾ ਵੀ ਉਹਨਾਂ ਦਾ ਡਰ ਹੁੰਦਾ, ਪਲੱਸ ਜਿਹੜਾ ਉਹਨਾਂ ਨੂੰ ਚਾਰਜੇਸ ਫੇਸ ਕਰਨੇ ਪੈਂਦੇ ਉਹ ਅਲੱਗ।
ਹੂੰ।
ਇੱਕ ਤੇ ਮੈਮ ਪਹਿਲਾਂ ਇਹ ਹੋ ਗਿਆ, ਦੂਜਾ ਇਹ ਹੋ ਗਿਆ ਕਿ ਇੱਕ ਵਾਰੀ ਚਲੋ ਤੁਸੀਂ ਜੋ ਕੁਆਂਟੀਟੀ ਜਿਹੜੀ ਸਰਕਾਰ ਨੇ, ਜਿਹੜੀ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਨੇ, ਉਹਨਾਂ ਨੂੰ ਇੱਕ ਲਿਮਿਟ ਦੱਸੀ ਕਿ ਤੁਸੀਂ ਸੀਜ਼ਨ 'ਚ ਇੰਨੀ ਲਿਮਿਟ ਉਗਾਉਣੀ ਆ, ਹਨਾ।
ਨਾਰਕੋਟਿਕਸ।
ਤੇ ਹਾਂਜੀ, ਤੇ ਉਸ ਤੋਂ ਬਾਅਦ ਜੇ ਮੰਨ ਲਓ ਲਿਮਿਟ ਉਹਨਾਂ ਨੇ ਉਹਨੇ ਉਗਾ ਲਈ, ਹਨਾ, ਉਹਨੇ ਪ੍ਰੋਡਿਊਸ ਕਰ ਲਈ, ਉਸ ਤੋਂ ਬਾਅਦ ਮੈਮ ਉਹਦਾ ਕੁਆਲਿਟੀ ਟੈਸਟ ਹੁੰਦਾ, ਤੇ ਜੇ ਉਹ ਕੁਆਲਿਟੀ ਤੁਸੀਂ ਉਹ ਸਟੈਂਡਰਡ ਨਹੀਂ ਮੈਚ ਕਰਦੇ ਜੋ ਕਿ ਉਹ NCB ਹੈ ਨਾ, Central Bureau of Narcotics ਕਹਿੰਦਾ ਆ, ਜੇ ਤੁਸੀਂ ਉਹ ਸਟੈਂਡਰਡ ਨਹੀਂ ਮੀਟ ਕਰਦੇ, ਉਹਦੇ ਵਿੱਚ ਵੀ ਕਿਸਾਨਾਂ ਨੂੰ ਮੈਮ ਫਿਰ ਉਹਨਾਂ ਦਾ ਲਾਇਸੈਂਸ ਕੈਂਸਲ ਹੋਣ ਦਾ ਖਤਰਾ, ਪਲੱਸ ਫਾਈਨ।
ਹੂੰ ਹੂੰ ਹੂੰ
ਸੋ ਮੈਮ ਬਹੁਤ ਸਾਰੇ ਇਹੋ ਜਿਹੇ ਨਾ ਨੈਗੇਟਿਵ ਚੀਜ਼ਾਂ ਇਹਨਾਂ ਦੇ।
ਹੂੰ
ਓਵਰਆਲ ਪਿਕਚਰ ਜੇ ਆਪਾਂ ਵੇਖੀਏ ਉਹ ਤੇ ਬਹੁਤ ਲੱਗਦਾ ਆ ਕਿ ਇਹਦਾ ਆ ਵੀ ਫਾਇਦਾ, ਆ ਵੀ ਬੈਨੀਫਿਟ ਆ, ਇਹ ਉਹ, ਪਰ ਵੇਖੋ ਮੈਮ ਜਿਨ੍ਹਾਂ ਨੇ ਉਗਾਉਣੀ ਆ ਨਾ, ਜਿਹੜੇ ਫਾਰਮਰਸ ਆ, ਉਹਨਾਂ ਦੇ ਕਿਤੇ ਨਾ ਕਿਤੇ ਹੱਕਾਂ ਦੀ ਗੱਲ ਚੀਜ਼ ਨਹੀਂ ਕਰਦੀ, ਕਿਉਂਕਿ ਇਹ ਸਾਨੂੰ ਪ੍ਰੂਵਨ ਫੈਕਟ ਆ।
ਹੂੰ ਹੂੰ।
ਕਿੱਥੋਂ ਰੇਟਸ ਵੀ ਮੈਮ ਆਬਵੀਅਸਲੀ ਹੁਣ ਜਿੱਦਾਂ ਇਸ ਟਾਈਮ ਪ੍ਰੈਜ਼ੈਂਟ ਰੇਟ ਆ ਜਿਹੜਾ 1000 ਪਰ ਕੇਜੀ ਆ, ਜਿਹੜਾ ਇੰਡੀਆ ਦੇ ਵਿੱਚ ਆ ਤਿੰਨ ਸਟੇਟਸ ਦੇ ਵਿੱਚ ਜਿਹੜਾ ਫਾਰਮਰਸ ਨੂੰ ਮਿਲਦਾ, ਪਰ ਮੈਮ ਉੱਥੋਂ ਦੇ ਫਾਰਮਰਸ ਦੀ ਇਹ ਡਿਮਾਂਡ ਹੈ ਕਿ 1000 ਪਰ ਕੇਜੀ ਦੀ ਜਗ੍ਹਾ ਸਾਨੂੰ ਮਿਲੇ 10,000 ਪਰ ਕੇਜੀ।
ਕਿ ਰੇਟਸ ਵੀ ਮੈਨੂੰ ਲੱਗਦਾ ਕਿ ਡਿਮਾਂਡ ਜ਼ਿਆਦਾ ਕਰਦੇ ਨੇ। ਹੂੰ ਹੂੰ ਹੂੰ।
ਤੇ ਇਹਦਾ ਲੌਜਿਕ ਇਹ ਦਿੰਦੇ ਆ ਕਿ ਜੇ ਤੁਸੀਂ 1000 ਦੀ ਜਗ੍ਹਾ 10,000 ਪਰ ਕੇਜੀ ਕਰੋਗੇ, ਫਿਰ ਹੀ ਜਿਹੜਾ ਕਿ ਕਹਿ ਲਓ ਇਲੀਗਲ ਟ੍ਰੇਡ ਆ ਉਹਨੂੰ ਰੁਕੂਗਾ, ਉਹ ਚੀਜ਼ ਨਾ ਰੁਕ ਸਕਦੀ ਆ ਜੀ।
ਮੋਰ ਓਵਰ ਮਤਲਬ ਜਿੱਥੇ ਵੀ ਆਪਾਂ ਸਰ ਵੇਖਿਆ ਵਰਲਡ ਵਾਈਡ ਵੀ, ਜਿੱਥੇ ਜਿੱਥੇ ਇਸ ਚੀਜ਼ ਦੀ ਖੇਤੀ ਹੋਈ ਆ, ਉੱਥੇ ਉੱਥੇ ਕ੍ਰਿਮੀਨਲ ਐਕਟੀਵਿਟੀਜ਼ ਵੀ ਬਹੁਤ ਨੇ, ਹਨਾ।
ਹੂੰ ਹੂੰ। ਹਾਂਜੀ ਮੈਮ, ਹਾਂਜੀ
ਮਤਲਬ ਆਪਾਂ ਇਹ ਜ਼ਰੂਰ, ਕਿਉਂਕਿ ਅਫਰੀਕਨ ਕੰਟਰੀਜ਼ ਵੀ ਕੁਝ ਹੈਗੀਆਂ, ਅਫਰੀਕਨ ਨੇਸ਼ਨਸ ਜਿਹੜੀਆਂ ਨੇ, ਈਵਨ ਅਫਗਾਨਿਸਤਾਨ ਦਾ ਤੁਸੀਂ ਹਾਲ ਵੇਖ ਲਓ, ਪਾਕਿਸਤਾਨ ਦੀ ਜੀਡੀਪੀ ਵੇਖ ਲਓ ਹੁਣ ਤੁਸੀਂ।
ਹਾਂਜੀ ਹਾਂਜੀ ਮੈਮ, ਪਾਕਿਸਤਾਨ, ਹਾਂਜੀ, ਉਹਦੀ ਜੀਡੀਪੀ ਤੇ ਮੈਮ ਉਹ ਜੱਗ ਜ਼ਾਹਿਰ ਹੈ ਨਾ ਉਹਦਾ ਤੇ।
ਹਾਂ, ਉਹਦੇ ਤੇ ਹੁਣ ਚੁਟਕਲੇ ਵੀ ਬਣਨੇ ਸ਼ੁਰੂ ਹੋ ਗਏ ਆ।
ਚੁਟਕਲੇ ਵੀ ਬਣ ਜਾਂਦੇ। ਉਹ ਕਹਿੰਦੇ ਨੇ ਕਿ ਅੰਬਾਨੀ ਦੀ ਵਾਈਫ ਨੇ ਜਿਹੜਾ ਉਹ ਹਾਰ ਪਾਇਆ ਸੀ, ਉਹ ਪਾਕਿਸਤਾਨ ਦੀ ਜੀਡੀਪੀ ਦੇ ਬਰਾਬਰ ਹੀ ਉਹ।
ਸੋ ਤੁਹਾਡੇ ਕੀ ਇਹਦੇ ਬਾਰੇ ਵਿਊ ਪੁਆਇੰਟ ਨੇ? ਤੁਹਾਨੂੰ ਕੀ ਲੱਗਦਾ ਹੈ ਕਿ ਇਹਨੂੰ ਲੀਗਲਾਈਜ਼ ਕਰਨਾ ਚਾਹੀਦਾ ਹੈ ਜਾਂ ਹੋਰ ਇਹਦੇ ਲਈ ਕਿਹੜੇ ਮੇਜਰਸ ਨੇ ਜਿਹੜੇ ਲੈਣੇ ਚਾਹੀਦੇ ਨੇ? ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਲੈ ਕੇ ਆਵਾਂਗੇ ਬੈਠਕ ਦੇ ਵਿੱਚ ਅਗਲਾ ਅਧਿਆਇ ਇੱਕ ਨਵੇਂ ਵਿਸ਼ੇ ਦੇ ਨਾਲ। ਧੰਨਵਾਦ।
Thank you.